ਲਓ ਜੀ, ਆਪਾਂ ਟ੍ਰਿਪ ਦੀ ਤਿਆਰੀ ਕੀਤੀ ਹੈ ਜੀ ਤੇ ਆਪਾਂ ਬਾਈਕ ਤੇ ਟ੍ਰਿਪ ਕਰ ਰਹੇ ਹਾਂ। ਤੁਹਾਨੂੰ ਲੈ ਕੇ ਚੱਲਦੇ ਹਾਂ ਬਹੁਤ ਵਧੀਆ ਜਗ੍ਹਾ ਦੇ ਉੱਤੇ। ਨਾਲ ਆਪਣੇ ਨਿਰਭੈ ਸਿੰਘ ਜੀ ਆ। ਨਿਰਭੈ ਸਿੰਘ ਜੀ ਨੂੰ ਵੀ ਦਿਖਾਓ। ਇਸ ਟਾਈਮ ਸਵੇਰ ਦਾ ਟਾਈਮ ਵੀ ਦਿਖਾਓ ਜੀ ਕਿੰਨਾ ਵਾ। ਤੇ ਆਪਾਂ ਅਰਲੀ ਮਾਰਨਿੰਗ ਟ੍ਰਿਪ ਸਟਾਰਟ ਕਰ ਰਹੇ ਹਾਂ ਤੇ ਰਸਤੇ ਦੇ ਨਜ਼ਾਰੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕਿੱਥੇ ਖੜਦੇ ਆ, ਕੀ ਕਰਦੇ ਆ, ਕਿੱਥੇ ਜਾ ਰਹੇ ਆ, ਸਾਰਾ ਤੁਹਾਨੂੰ ਦੱਸਦੇ ਆ। ਬਣੇ ਰਹੋ Yodha Films ਚੈਨਲ ਨਾਲ। ਆ ਜਾਓ ਜੀ। ਆਪਾਂ ਕਾਫੀ ਡਿਸਟੈਂਸ ਆ ਜਿਹੜਾ ਕਵਰ ਕਰ ਲਿਆ ਹੈਗਾ ਤੇ ਬਾਈਕ ਆਪਣਾ ਬਹੁਤ ਵਧੀਆ ਚੱਲ ਰਿਹਾ ਤੇ ਗਰਮੀ ਬਹੁਤ ਜ਼ਿਆਦਾ ਆ। ਪਤਾ ਨਹੀਂ ਸ਼ਾਇਦ ਅੱਗੇ ਜਾ ਕੇ ਮੌਸਮ ਸਹੀ ਹੋ ਜਾਏ, ਪਰ ਇੱਥੇ ਬਹੁਤ ਗਰਮੀ ਹੈ। ਆਪਾਂ ਸੁਬਾਹ ਨਿਕਲੇ ਸੀ ਇਸੇ ਕਰਕੇ ਵੀ ਗਰਮੀ ਨਾ ਫੇਸ ਕਰਨੀ ਪਵੇ, ਪਰ ਬਹੁਤ ਜ਼ਿਆਦਾ ਹੈ। ਹੈਲਮਟ ਦੇ ਨਾਲੋਂ ਆਪਾਂ ਪਰਨਾ ਬੰਨ੍ਹ ਲਈਏ ਸਿਰ ਤੇ, ਵਧੀਆ ਰਹਿੰਦਾ। ਬੱਬੂ ਮਾਨ ਵਾਲਾ ਪਰਨਾ
ਅੱਖਾਂ ਤੇ ਆ ਗਿਆ ਬਾਈ ਬਾਈ ਦੇ।
ਕਰ ਲੈਣਾ ਬਾਈ ਨੇ ਤਾਂ ਨੂੰ।
ਲੈ ਯਾਰ, ਤੂੰ ਤਾਂ ਪੂਰਾ ਬਾਈ ਜਥੇਦਾਰ ਲੱਗਦਾ ਯਾਰ।
ਚਲੋ ਜੀ।
ਇਹਨੇ 20 19 ਵੀ ਹੈਗੀ।
ਹਾਂ, ਤੇ ਆ ਵਧੀਆ ਲੋਕੇਸ਼ਨ ਆ ਜਿੱਥੇ ਖੜੇ ਆ। ਆ ਜਾਓ, ਤੁਹਾਨੂੰ ਅੰਦਰੋਂ ਦਿਖਾਉਣੇ ਆ। ਮਿੱਟੀ ਦਾ ਬਣਾਇਆ ਹੋਇਆ ਇਹਨਾਂ ਨੇ ਸਾਰਾ। ਉਧਰੋਂ ਵੀ ਦਿਖਾ ਦੇ। ਆ ਜਾਓ। ਇਹ ਆਪਣੀ ਗੱਡੀ ਆ। ਬੈਠੋ ਜੀ, ਆਓ। ਵਧੀਆ ਬਣਾਇਆ ਮਿੱਟੀ ਦਾ ਹੈ। ਗੌਰਵ ਕਿੱਧਰ ਗਿਆ? ਇੰਡੀ ਹੈ ਜੀ ਪਿੰਡ ਜਿੱਥੇ ਬੈਠੇ ਹੋਏ ਆ। ਵਧੀਆ ਵਾ ਇੱਥੇ ਬਣਿਆ ਹੋਇਆ ਇਹਨਾਂ ਦਾ। ਸਰਵਿਸ ਥੋੜੀ ਢਿੱਲੀ ਆ, ਸ਼ਾਇਦ ਬੰਦੇ ਹਜੇ ਉੱਠੇ ਨਹੀਂਗੇ। ਤੇ ਨਿਰਭੈ ਜੀ ਨੂੰ ਬਾਕੀ ਪੁੱਛੋ ਕਿਵੇਂ ਥਕਾਵਟ ਕਿਵੇਂ ਹੋਈ ਹੈ?
ਬਹੁਤ ਵਧੀਆ, ਬਹੁਤ ਆਨੰਦ ਆ ਰਿਹਾ ਜੀ।
ਅੱਛਾ ਜੀ,
ਬਹੁਤ ਨਜ਼ਾਰੇ ਆ ਰਹੇ ਆ।
ਲਓ ਜੀ, ਅਗਵਾਈ ਕਰ ਰਹੇ ਆ ਸਾਡੀ ਮਾਸੜੀ। ਕਿੱਥੇ ਲੈ ਕੇ ਜਾ ਰਹੇ ਆ ਪਹਿਲਾਂ ਤੁਸੀਂ ਇਹ ਦੱਸੋ ਜੀ।
ਜੇ ਆਪਾਂ ਜਾਵਾਂਗੇ ਚਿੰਤਪੁਰਨੀ, ਅੱਗੇ ਜਾ ਕੇ ਦੇਖਾਂਗੇ ਫਿਰ ਜਿਵੇਂ ਪ੍ਰੋਗਰਾਮ ਬਣੂ।
ਠੀਕ ਹੈ ਜੀ,
ਬਾਬਾ ਬਾਲਕ ਨਾਥ ਜੀ, ਡੇਰਾ ਬਾਬਾ ਵਡਭਾਗ ਸਿੰਘ,
ਠੀਕ ਹੈ ਜੀ,
ਮੈਲੀ ਬਾਬਾ ਜੀ ਦਾ ਜਗ੍ਹਾ ਹੈ, ਬਾਬਾ ਦਿਆਲ ਦਾਸ ਜੀ ਦੀ।
ਤੇ ਠੀਕ ਹੈ ਜੀ। ਇੱਕ ਉਹ ਕਿਹੜਾ ਹੈਗਾ ਉਹ? chinni ghati, chinni ghati.
chinni ghati ਹੋ
ਕਾਫੀ ਲੰਬਾ ਚੌੜਾ ਸਫ਼ਰ ਕਰਾਂਗੇ ਆਪਾਂ।
ਜਿਵੇਂ ਫੌਜ ਦੇ ਕਮਾਂਡਰ ਹੁੰਦੇ, ਉਵੇਂ ਸਾਡੇ ਮਾਸਟਰ ਵੀ ਸਾਡੇ ਕਮਾਂਡਰ ਆ, ਇਹ ਸਾਡੇ ਕਮਾਂਡ ਸਾਂਭ ਰਹੇ ਆ। ਇਹਨਾਂ ਦਾ ਮੋਟਰਸਾਈਕਲ ਅੱਗੇ, ਸਾਡੇ ਬਾਈਕ ਇਹਨਾਂ ਤੋਂ ਪਿੱਛੇ ਆ।
ਹਾਂ, ਨੈਵੀਗੇਸ਼ਨ ਆ ਸਾਡੇ।
ਹਾਂਜੀ।
ਵਧੀਆ ਬਣਿਆ ਹੋਇਆ, ਸੋਹਣਾ ਲਿਖਿਆ ਹੋਇਆ ਪੰਜਾਬ।
ਪਾਣੀ ਮੰਗਾ ਲਓ, ਪਾਣੀ ਹੈ ਹੀ ਨਹੀਂ।
ਚਾਰ ਚਫੇਰਾ ਬਹੁਤ ਵਧੀਆ ਵਾ। ਇੱਥੇ ਕੁਦਰਤੀ ਸਬੱਬ ਬਣ ਗਿਆ ਇੱਥੇ ਰੁਕਣ ਦਾ। ਤੇ ਨਿਰਭੈ ਸਿੰਘ ਜੀ ਥੋੜ੍ਹਾ ਟਾਈਮ ਰੈਸਟ ਕਰਨਗੇ, ਥੋੜ੍ਹਾ ਪ੍ਰਸ਼ਾਦਾ ਪਾਣੀ ਛਕ ਕੇ ਤੇ ਰਵਾਨਗੀ ਲੈਂਦੇ ਨੇ। ਹਾਂਜੀ, ਚਾਹ ਪੀ ਲਈਏ?
ਆਵੇ ਲੋੜ ਹੈ ਇੱਕ ਦੀ ਕਿਸੇ
ਚਾਹ ਪੀ ਲੈਨੇ ਨੇ ਜੀ।
ਚਾਹ ਪੀਓਗੇ? ਚਾਹ ਪੀਓਗੇ ਘੁੱਟ?
ਚਾਹ ਪੀ ਲਓ, ਕਹਿ ਦਿਓ।
ਇਹ ਭਾਵੇਂ ਟਾਇਰ ਪਾੜ ਜੇ ਫੇਰ ਕੰਨੇ ਦਾ ਵਜਨ ਵੀ ਆਪਣਾ ਕਿੰਨਾ ਦਾ ਬੰਦਿਆਂ ਦਾ। ਚੱਲ ਭਰਾ ਲੈ ਤੇ ਤੁਸੀਂ ਇੰਨੇ ਲੰਘ ਕੇ ਆਏ, ਤੁਸੀਂ ਕਿਹੜਾ ਨਾਮ ਕੀ ਰਾਤ ਹੋ ਗਈ ਉਹ ਤੇ ਪੰਪ ਦੇ ਭਰ ਦੋ ਕੋਲ ਰੋਕਿਆ ਰੋਕਿਆ ਮੈਨੂੰ
ਕੀ ਹੋ ਗਿਆ? ਤੇ ਪੰਪ ਤੇ ਭਰੀ ਤਾਂ ਜਾਂਦੇ।
ਭਰੀ ਵੀ ਗਈ।
ਸਾਹਮਣੇ ਹਵਾ ਵਾਲਾ ਭਾਈ 20 ਦਾ ਸਾਹਮਣੇ ਹਵਾ ਵਾਲਾ ਭਰਾ ਲੈਂਦੇ ਤੋਂ
ਹੈ।
ਲਓ ਜੀ, ਕੱਲ੍ਹ ਥੋੜ੍ਹੀ ਤਿਆਰੀ ਕੱਚੀ ਰਹਿ ਗਈ, ਬਾਈਕ ਦੇ ਵਿੱਚ ਬੁਲਟ 'ਚ ਆਪਣੇ 'ਚ ਹਵਾ ਘੱਟ ਆ ਤੇ ਰਾਹ 'ਚ ਸਾਡਾ ਸਬੱਬ ਹੀ ਨਹੀਂ ਬਣਿਆ ਭਰਾਉਣ ਦਾ, ਉਹ ਗੱਲਬਾਤ ਹੋ ਰਹੀ ਹੈ ਜੀ।
ਜਿਹੜੇ 20 ਤੋਂ 30 ਤੋਂ ਉੱਤੇ ਜਾਵੜੀ ਜਾਂਦੀ ਹੈ ਨਾ। 20 ਤੋਂ 20 ਤੋਂ 30 ਤੋਂ 30 ਤੇ ਜਾਵੜੀ ਹੈਗੀ। ਹਾਂ ਹਾਂ
ਟੈਂਕੀ 'ਚ ਪ੍ਰੈਸ਼ਰ ਹੀ ਹੈ ਨਹੀਂ ਸੀ ਬਾਈ ਮੇਰੇ ਵਾਲੇ। ਇਹ ਤਾਂ ਉਹੀ ਨਾ ਹੀ ਹੁੰਦਾ ਜਿਹੜੇ ਪ੍ਰੈਸ਼ਰ ਹੁੰਦੇ ਇਹਨਾਂ ਕੋਲੇ, ਇਹ ਤਾਂ ਇੱਕ ਇਹਨਾਂ ਨੂੰ ਫਾਰਮੈਲਿਟੀ ਪੂਰੀ ਕਰਨੀ ਪੈਂਦੀ ਹੈ ਪੰਪ ਤੇ।
ਪੂਰੀ ਕਰਨੀ ਪੈਂਦੀ ਆ ਬਸ।
ਪੰਪ ਤੇ ਨਾ ਪਾਸ ਨਹੀਂ ਹੁੰਦਾ ਪੰਪ ਤੇ।
ਹਾਂਜੀ ਓਏ ਮੁੰਡਿਓ, ਲੰਗਰ ਛਕਣ ਲੱਗੇ ਹੋ?
ਭੰਡਾਰਾ ਲੱਗਾ ਜੀ ਤੇ ਭੰਡਾਰਾ ਛਕਣ ਲੱਗੇ ਆ, ਆਜੋ।
ਆਜੋ ਜੀ, ਮਹਾਮਾਈ ਦਾ ਲੰਗਰ ਛਕੋ।
ਚਿੰਤਪੁਰਨੀ ਦੇ ਮੰਦਿਰ ਦੇ ਕੋਲ ਪਹੁੰਚ ਗਏ, ਥੋੜ੍ਹਾ ਟਾਈਮ ਵਿਸ਼ਰਾਮ ਕਰਾਂਗੇ, ਥਕਾਵਟ ਬਹੁਤ ਹੋਈ ਵੀ ਹੈ ਕਮਰਾ ਲੈ ਕੇ।
ਆ ਆਪਾਂ
ਆਪਾਂ ਕਿੰਨੇ ਵਜੇ ਤੁਰੇ ਗੋਗੇ ਕੋਲ
ਬਾਈਕ ਲਾਤੇ ਆ ਜੀ ਪਾਰਕ।
ਸਵੇਰ 5 ਵਜੇ ਅਸੀਂ ਤੁਰੇ ਸੀਗੇ ਮੋਗੇ ਸ਼ਹਿਰ ਤੋਂ ਤੇ ਹੁਣ ਟਾਈਮ ਕਿੰਨਾ ਹੋ ਗਿਆ ਜੀ?
12 ਵੱਜ ਗਏ ਆ ਜੀ।
ਬਸ ਕੰਟੀਨਿਊ ਸਫ਼ਰ ਹੀ ਕੀਤਾ ਵਾ।
ਹਾਂਜੀ ਗੌਰਵ ਜੀ, ਕਿਵੇਂ ਰਹੇ?
ਬਹੁਤ ਠੀਕ ਹੈ ਜੀ, ਬਹੁਤ ਠੀਕ ਹੈ, ਬਸ ਨਜ਼ਾਰੇ ਆ।
ਓਕੇ। ਹਾਂਜੀ ਬਾਈ ਨਿਰਭੈ ਜੀ, ਕਿਵੇਂ ਲੱਗਿਆ ਜੀ ਆ ਕੇ?
ਬਹੁਤ ਵਧੀਆ ਵਧੀਆ, ਨਜ਼ਾਰੇ ਨਜ਼ਾਰੇ।
ਬਹੁਤ ਬਹੁਤ ਔਖਾ
ਡੇਢ ਦਿਨ ਚ ਮੈਂ ਮੋਟਰਸਾਈਕਲ ਤੇ 2 ਦਿਨ।
ਹਾਂਜੀ, ਰੈਸਟ ਕਰ ਰਹੇ ਹੋ?
ਕਿਵਾਂ ਹੋ ਗਿਆ ਯਾਰ, ਥੋੜਾ ਰੈਸਟ ਕਰਕੇ ਨਾ ਫਿਰ ਚੱਲਦੇ ਆ ਮੰਦਿਰ ਦੇ ਦਰਸ਼ਨ ਕਰਨ। ਤੇ ਆਹ ਕਮਰਾ ਲਿਆ ਹੈਗਾ ਆਪਾਂ, ਵਧੀਆ ਲੱਗਿਆ ਇੱਥੇ, ਹੁਣ ਥੋੜਾ ਰੈਸਟ ਕਰਦੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਨਿਰਭੈ ਜੀ, ਥੱਕ ਗਏ ਜੀ?
ਹਾਲ ਚਾਲ ਪੁੱਛ ਲਓ ਨਿਰਭੈ ਦਾ
ਹਾਂਜੀ, ਥੱਕ ਕੇ ਤੇ ਰੈਸਟ ਕਰਕੇ ਘੰਟਾ ਦੋ ਘੰਟੇ ਫੇਰ ਦਰਸ਼ਨ ਕਰਨ ਜਾਂਦੇ ਆ ਜੀ।
ਮੈਂ ਕਿਹਾ ਯਾਰ।
ਹੈ ਮਾਈਕ ਨਹੀਂ, ਇਹ ਤਾਂ ਵਧੀਆ ਆਂਦੀ ਆਵਾਜ਼।
ਹੂੰ
ਐਤਵਾਰ ਦਾ ਦਿਨ ਹੋਣ ਕਰਕੇ ਨਾ ਅੱਜ ਸੰਗਤ ਬਹੁਤ ਜ਼ਿਆਦੇ ਆ।
ਹਾਂ ਹਾਂ, ਨਹੀਂ ਨਹੀਂ, ਹੁਣ
ਦੇਖਦੇ ਆ ਕਿੰਨਾ ਰਸ਼ ਆ, ਮੰਦਿਰ ਮੱਥਾ ਟੇਕਣ ਚੱਲੇ ਆ, ਥੋੜਾ ਫਰੈਸ਼ ਹੋ ਗਏ। ਤੇ ਆਜੋ ਮਾਸਟਰ ਜੀ, ਆਜੋ।
ਚਲੋ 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 ਚਲੋ। ਉਹ ਅੰਦਰ ਤਾਂ ਨਹੀਂ ਚਲਿਆ ਗਿਆ ਉਹ ਬੰਦਾ ਆਪਣਾ ਨਾਲ
ਸਾਡੇ ਨਿਰਭੈ ਸਿੰਘ ਜੀ ਗਵਾਚ ਗਏ ਆ, ਉਹਨਾਂ ਨੂੰ ਲੱਭਣਗੇ। ਲੱਭੇ ਕਿ ਨਹੀਂ? ਉਹ ਫਿਰਦੇ ਸ਼ੌਪ ਦੇ ਵਿੱਚ।
ਹੂੰ
ਇਹ ਇੱਥੇ ਨਾਕਾ ਲੱਗਿਆ ਹੋਇਆ ਜੀ, ਇਸ ਤੋਂ ਅੱਗੇ ਵਹੀਕਲ ਨਹੀਂ ਜਾਣ ਦਿੰਦੇ ਉਹ। ਤੁਸੀਂ ਆਪਣਾ ਵਹੀਕਲ ਪਿੱਛੇ ਪਾਰਕ ਕਰਕੇ ਪੈਦਲ ਜਾਣਾ ਹੈਗਾ ਅੱਗੇ, ਤੇ ਆਪਾਂ ਆਪਣੇ ਵਹੀਕਲ ਆਪਣੇ ਹੋਟਲ 'ਚ ਲਾਏ ਆ, ਹੁਣ ਆਪਾਂ ਪੈਦਲ ਅੱਗੇ ਚੱਲਦੇ ਆ। ਚਲੋ ਜੀ, ਆ ਜਾਓ। ਇੱਥੇ ਸਾਰੀਆਂ ਦੁਕਾਨਾਂ ਵਗੈਰਾ ਬਣੀਆਂ ਹੋਈਆਂ, ਪ੍ਰਸ਼ਾਦ ਜਾਂ ਕੋਈ ਸ਼ਾਪਿੰਗ ਵਗੈਰਾ ਕਰਨੀ ਤੁਸੀਂ ਕਰ ਸਕਦੇ ਆ। ਆਹ ਦੇਖੋ ਤੁਸੀਂ ਬਣਿਆ ਹੋਇਆ। ਤੇ ਆਪਾਂ ਫਸਟ ਟਾਈਮ ਵਿਜ਼ਿਟ ਕੀਤਾ ਹੈਗਾ ਚਿੰਤਪੁਰਨੀ ਮੰਦਿਰ, ਆਪਾਂ ਆਏ ਹੈਗੇ ਆ ਤੇ ਚਲੋ ਸਬੱਬ ਬਣਿਆ। ਹੁਣ ਆਪਾਂ ਪੈਦਲ ਜਾ ਰਹੇ ਹਾਂ ਮੰਦਿਰ ਵਾਲੀ ਸਾਈਡ ਨੂੰ। ਠੀਕ ਹੈ ਨਿਰਭੈ ਜੀ?
ਹਾਂਜੀ, ਬਹੁਤ ਵਧੀਆ ਜੀ।
ਨਜ਼ਾਰੇ ਆ ਗਏ ਪੂਰੇ?
ਪੂਰੇ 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 ਵਧੀਆ ਆਨੰਦ ਆਇਆ ਜੀ।
ਥੋੜਾ ਜੇ ਮੀਂਹ ਪੈ ਜੇ ਨਾ ਥੋੜਾ ਜਿਹਾ, ਫੇਰ ਉਦੋਂ ਵਧੀਆ ਆ ਜੇ।
ਫਿਰ ਉਦੋਂ ਵਧੀਆ ਨਜ਼ਾਰਾ ਆ ਜਾਏ।
ਥੋੜਾ ਜਿਹਾ ਅੱਜ ਸਫ਼ਰ ਜ਼ਿਆਦਾ ਖਿੱਚਿਆ ਹੁਣ ਕਰਕੇ, ਤੇ ਕੱਲ ਅਸੀਂ ਨੀਂਦਰਾ ਵੀ ਨਹੀਂ ਸਾਡਾ ਹੋਇਆ ਪੂਰਾ, ਤੇ ਚਲੋ ਫਿਰ ਵੀ ਸਾਰਾ ਕੁਝ ਠੀਕ ਚੱਲ ਰਿਹਾ, ਕੋਈ ਏਡੀ ਘਬਰਾਉਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਹਜੇ।
ਥਕਾਵਟ ਵੀ ਮਹਿਸੂਸ ਹੋ ਗਈ।
ਤੇ ਬਾਕੀ ਬਾਈ ਜੀ ਕਹਿ ਰਹੇ ਸੀਗੇ ਅਸੀਂ ਮੀਂਹ ਪਵਾ ਦਿਆਂਗੇ, ਤੁਸੀਂ ਮੀਂਹ ਪਵਾਇਆ ਨਹੀਂਗਾ ਵੈਸੇ ਹਜੇ ਤੱਕ।
ਮੌਸਮ ਤਾਂ ਉਹ ਜਿਹਾ ਕਰਾਤਾ।
ਹਾਂ, ਕਰਾ ਦਿਓ ਜੀ, ਕਰਾਓ ਥੋੜਾ ਜਿਹਾ।
ਕੋਈ ਨਹੀਂ, ਥੋੜੇ ਬਾਹਰ ਨਿਕਲ ਕੇ ਕਰਦੇ ਆ।
ਹਾਂ ਚਲੋ ਆਓ ਜੀ ਸੰਗਤੋ।
ਬਾਈ ਜੀ ਦੀ ਅਰਦਾਸ ਬੇਨਤੀ ਕਰਾਂਗੇ ਬਾਹਰ ਨਿਕਲ ਕੇ, ਤੇ ਫੇਰ ਕੋਈ ਗੱਲਬਾਤ ਬਣੂਗੀ।
ਠੀਕ ਹੈ ਜੀ। ਉਹ ਵੇਖੋ ਤੁਸੀਂ ਫੁਰਤੀਲੇ ਸਾਡੇ ਦੋ ਬੰਦੇ, ਉਹ ਪੂਰੀ ਫਾਰਮ ਦੇ ਵਿੱਚ ਅੱਗੇ ਜਾ ਰਹੇ ਆ। ਇਹ ਹੋਟਲ ਬਹੁਤ ਬਣੇ ਹੋਏ ਆ ਇੱਥੇ, ਤੇ ਅਸੀਂ ਜਿਹੜੇ ਹੋਟਲ ਦੇ ਵਿੱਚ ਆਪਦੇ ਵਹੀਕਲ ਵਗੈਰਾ ਪਾਰਕ ਕੀਤੇ ਆ, ਉਹਨਾਂ ਨਾਲ ਅਸੀਂ ਮਤਲਬ ਵੀ ਗੱਲ ਕੀਤੀ ਸੀ ਸਾਨੂੰ ਕੁਛ ਕੁ ਘੰਟਿਆਂ ਲਈ ਚਾਹੀਦਾ, ਤੇ ਉਹਨਾਂ ਨੇ ਸਾਡੇ ਤੋਂ ਤਕਰੀਬਨ 400 ਰੁਪਈਆ ਲਿਆ ਹੈਗਾ। ਤੇ ਅਸੀਂ ਆਪਦਾ ਫਰੈਸ਼ ਹੋ ਕੇ ਨਹਾ ਨੂਹ ਲਏ, ਤੇ ਮਤਲਬ ਵੀ ਉੱਥੇ ਰਾਤ ਨੂੰ ਨਹੀਂ ਆਪਾਂ ਸਟੇ ਕਰਨੀ, ਅੱਗੇ ਲੰਘਣਾ ਆਪਾਂ। ਆਹ ਲਾਹੌਰੀ ਜੀਰਾ ਜਿਹਾ ਲਿਆ ਹੈਗਾ ਤਾਂ ਜੋ ਡਕਾਰ ਵਗੈਰਾ ਆ ਜੇ। ਆਹ ਦੇਖੋ ਜੀ ਸੰਗਤਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ, ਰਸ਼ ਬਹੁਤ ਜ਼ਿਆਦੇ ਆ। ਦੇਖਦੇ ਆ ਕੀ ਬਣਦਾ। ਵੇਖੋ ਜੀ, ਮੈਨੂੰ ਲੱਗਦਾ 6-7 ਘੰਟੇ ਵਾਰੀ ਆਊਗੀ ਜਿਸ ਹਿਸਾਬ ਨਾਲ ਲਾਈਨਾਂ ਲੱਗੀਆਂ ਹੋਈਆਂ। ਇੱਥੋਂ ਹੀ ਆਪਾਂ ਜੀ ਮੱਥਾ ਟੇਕ ਦਿੰਦੇ ਆ। ਉਹ ਦੇਖੋ ਜੀ, ਸੰਗਤ ਬਹੁਤ ਜ਼ਿਆਦਾ ਹੈ, ਰਸ਼ ਬਹੁਤ ਜ਼ਿਆਦਾ ਹੈ। 6-7 ਘੰਟੇ ਲੱਗ ਜਾਣਗੇ ਜੇ ਆਪਾਂ ਕਿਊ ਦੇ ਵਿੱਚ ਲੱਗਦੇ ਆ ਤਾਂ। ਤੇ ਆਪਾਂ ਸਕਰੀਨ ਲੱਗੀ ਸੀਗੀ ਸਾਹਮਣੇ, ਆਪਾਂ ਉੱਥੇ ਹੀ ਦਰਸ਼ਨ ਕਰਕੇ ਆਪਾਂ ਨਤਮਸਤਕ ਹੋ ਕੇ ਅਗਲੇ ਪੈਂਡੇ ਵੱਲ ਨੂੰ ਚੱਲਦੇ ਆਂ ਜੀ। ਖਾ ਲੈਂਦੇ ਆ ਨਾ,
ਸਾਹਿਬ ਬਹਾਦਰ ਦੀ ਵੀ।
ਲਿਆ
ਮਿਹਨਤ ਬਹੁਤ ਆ ਤੇ ਬਣਾਉਂਦੇ ਆ।
ਪ੍ਰਸ਼ਾਦ ਲਿਆ ਹੈਗਾ ਆਪਾਂ, ਵਧੀਆ ਪਾਪੜ ਬੱਚੇ ਖਾ ਲੈਂਦੇ ਆ।
ਆਪਾਂ ਹੁਣ ਪੈਂਡਾ ਆਪਣਾ ਹੋਰ ਵੀ ਹੈਗਾ ਤੇ ਆਪਾਂ ਉਧਰਲੇ ਪਾਸੇ ਨੂੰ ਰਵਾਨਗੀ ਕਰ ਰਹੇ ਹਾਂ ਤੇ ਇਹ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਅਗਲੀ ਵੀਡੀਓ 'ਚ ਆਪਾਂ chinni ghati ਜਾਣਾ ਵਾ, ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਬਾਈਕ ਵਗੈਰਾ ਦੇਖੋ ਤੁਸੀਂ, ਹੁਣ ਆਪਾਂ ਕੱਢਦੇ ਹੈਗੇ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ। ਓਕੇ।
ਕਿਵੇਂ ਆਨੰਦ ਆ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਫਤਿਹ ਜੀ ਫਤਿਹ। ਹਾਂਜੀ, ਪਾਣੀ ਦੀ ਬੋਤਲ ਲੈ ਲਈ ਹੈ ਜੀ।